ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਦੇਖਦੇ ਭੈਣ ਭਰਾ ਸਾਰੇ ਤੇ ਮੈਨੂੰ ਵੀ ਸਾਰੇ ਠੀਕ ਠਾਕ ਹੋਣਗੇ ਆਪੋ ਆਪਣੇ ਘਰਾਂ ਵਿੱਚ। ਤੇ ਦੇਖੋ ਜੀ, ਅੱਜ ਤਰੀਕ ਹੋ ਗਈ ਆ ਚੌਦਾਂ ਅਗਸਤ ਤੇ ਦਸ ਦਾ ਟਾਈਮ ਹੋ ਗਿਆ ਸਵੇਰ ਦਾ। ਤੇ ਅੱਜ ਸਵੇਰ ਦਾ ਸਾਡੇ ਜਿੱਦਾਂ ਕਹ ਲਓ ਵੀ ਹਨੇਰੇ ਤੋਂ ਮੀਂਹ ਪੈ ਰਿਹਾ ਆ ਤੇ ਰਾਤ ਬਿਜਲੀ ਬਹੁਤ ਲਸ਼ਕਦੀ ਸੀਗੀ ਇੰਨੀ ਆਣੀ ਨਾ, ਤੇ ਹੁਣ ਹਟਿਆ ਨਹੀਂ ਹੈਗਾ ਮੀਂਹ। ਤੇ ਆ ਦੇਖੋ ਹਜੇ ਤੱਕ ਪਈ ਜਾ ਰਿਹਾ ਆ। ਤੇ ਉਹ ਉੱਧਰ ਸਾਰੇ ਜਾਨਵਰ ਬੈਠੇ ਆ, ਸਵੀਟੀ, ਹਿੱਲਣੀ, ਨਿੱਕੀ, ਸਾਰੇ ਜਾਣੇ ਬੈਠੇ ਆ, ਮੀਂਹ ਤੋਂ ਡਰਦੇ ਹੈ ਨਾ। ਉੱਦਾਂ ਇਹਨਾਂ ਨੇ ਬਹਿਣਾ ਨਹੀਂ ਸੀਗਾ ਤੇ ਟੱਪ ਟੁੱਪ ਉਹਨਾਂ ਨੇ ਕਰਨੀ ਸੀਗੀ, ਤੇ ਹੁਣ ਇਹਨੂੰ ਮੀਂਹ 'ਚ ਡਰਦੇ ਆ ਤੇ ਗੋਲ ਹੋ ਕੇ ਬੈਠੇ ਆ ਆਪਸ ਵਿੱਚ ਰਲ ਮਿਲ ਕੇ ਹੈ ਨਾ। ਤੇ ਦੇਖੋ ਜੀ, ਅੱਜ ਮੀਂਹ ਹਟਿਆ ਨਹੀਂ ਤੇ ਬਸ ਇੱਕ ਮਿੰਟ ਨਹੀਂ ਮੀਂਹ ਹਟਿਆ, ਕਿਤੇ ਜਾਣ ਆਉਣ ਦਾ ਮੌਕਾ ਨਹੀਂ ਮਿਲਿਆ। ਤੇ ਦੇਖੋ ਜੀ, ਅੱਜ ਆਲੂ ਉਬਾਲ ਲਿਆ ਮੈਂ, ਅੱਜ ਬਣਾਉਂਗੀ ਪਰੌਂਠੇ, ਕਿਉਂ ਮੀਂਹ ਹਟਿਆ ਨਹੀਂ, ਫਿਰ ਬੱਚੇ ਵੀ ਅੱਜ ਘਰ ਹੀ ਹੈ ਨਾ ਤੇ ਛੁੱਟੀ ਅੱਜ ਹੋ ਗਈ ਹੈ ਨਾ। ਤੇ ਆਲੂ, ਗੰਢੇ, ਹਰੀ ਮਿਰਚ ਮਿਕਸ ਕਰਕੇ ਦੋ ਤਰ੍ਹਾਂ ਦੇ ਬਣਾਉਂਗੀ, ਇੱਕ ਹਰੀ ਮਿਰਚ ਵਾਲੇ, ਇੱਕ ਨਾ ਹਰੀ ਮਿਰਚ ਵਾਲੇ। ਤੇ ਇਧਰ ਲੱਸੀ ਦਾ ਬਣਾ ਲਿਆ ਮੈਂ ਡੋਲੂ ਭਰ ਕੇ ਹੈ ਨਾ। ਤੇ ਇੱਧਰ ਹੋ ਗਿਆ ਦਹੀਂ। ਤੇ ਆ ਦੇਖੋ ਜੀ, ਦਹੀਂ ਫੁੱਟਾਂ ਵਾਲਾ ਇੱਕਦਮ ਹੈ ਨਾ, ਵਧੀਆ ਦਹੀਂ। ਆਹ ਦੁੱਧ ਵੀ ਗਰਮ ਕਰਕੇ ਰੱਖ ਲਿਆ, ਕਿਉਂ ਮੇਰਾ ਕੰਮ ਹੁੰਦਾ ਪਹਿਲਾਂ ਦੁੱਧ ਉਬਾਲਣਾ ਤੇ ਫਿਰ ਬਾਕੀ ਕੰਮ ਬਾਅਦ ਚੋਂ। ਤੇ ਹੁਣ ਚਲੋ ਜੀ, ਹੁਣ ਤਿਆਰੀ ਆ ਤੇ ਹੁਣ ਪਰੌਂਠੇ ਪਕਾ ਕੇ ਖਾ ਲਈਏ ਤੇ ਨਾਲੇ ਖਵਾ ਲਈਏ। ਤੇ ਮੇਰੀਆਂ ਭੈਣਾਂ ਦੀ ਸ਼ੁਰੂਆਤ ਕਿਚਨ ਤੋਂ ਹੁੰਦੀ ਆ ਤੇ ਐਂਡ we kitchen ਤੇ ਹੀ ਹੁੰਦਾ ਨਾ ਸ਼ਾਮ ਤੱਕ। ਤੇ ਆ ਦੇਖੋ ਜੀ, ਜਿੱਥੇ ਪਾਉਣਾ ਫਿਰ ਵਿਛਾਉਣਾ ਪੈਂਦਾ ਹੈ। ਹੁਣ ਮੈਂ ਸਟੈਂਡ ਤੇ ਲਾਇਆ ਨਹੀਂ ਫੋਨ, ਮੈਂ ਕਿਹਾ ਚਲੋ ਤੇ ਫੜ ਕੇ ਨਾ ਚਲੋ ਵੀਡੀਓ ਬਣਾ ਲੈਣੀ ਹੈ ਨਾ। ਤੇ ਅੰਦਰ ਸੰਗਤਾਂ ਸੰਗਤਾਂ ਬੈਠੀਆਂ ਅੰਦਰ ਰੋਟੀ ਖਾਣ ਨੂੰ ਹਨਾ। ਚਲੋ ਮੈਂ ਕਿਹਾ ਮੈਂ ਲਿਆਉਣੀ ਆ। ਮੀਂਹ ਵਿੱਚ ਪਰੌਂਠੇ ਪਕੌੜੇ ਸੋਹਣੇ ਲੱਗਦੇ ਆ ਨਾ ਤੇ ਵਧੀਆ ਲੱਗਦੇ ਆ ਨਾ ਮੀਂਹ ਵਿੱਚ। ਚਲੋ ਖੈਰ ਨਾ, ਹੁਣ ਪਰੌਂਠੇ ਦੀ ਸ਼ੁਰੂਆਤ ਹੋ ਗਈ ਸਵੇਰ ਤੋਂ। ਤੇ ਮੀਂਹ ਇੱਕ ਮਿੰਟ ਨਹੀਂ ਹਟਿਆ ਹੈਗਾ ਤੇ ਮੈਂ ਮੀਂਹ ਵਿੱਚ ਹੀ ਪੱਠੇ ਪਾਏ, ਮੀਂਹ ਵਿੱਚ ਮੀਂਹ ਵਿੱਚ ਹੀ ਗਾਈ ਚੋਈ ਹੈ ਨਾ, ਤੇ ਸਾਰਾ ਮੀਂਹ ਵਿੱਚ ਹੀ ਕੰਮ ਕਰਨਾ ਪਿਆ। ਤੇ ਦੇਖੋ ਜੀ, ਰੱਬ ਦੇ ਰੰਗ ਆ, ਉਹਦੀ ਮਰਜ਼ੀ ਹੈ। ਕੱਲ੍ਹ ਬਹੁਤ ਗਰਮੀ ਸੀਗੀ, ਇੰਨੀ ਜ਼ਿਆਦਾ ਗਰਮੀ ਸੀ ਨਾ ਵੀ ਬਹੁਤ ਜ਼ਿਆਦਾ। ਤੇ ਅੱਜ ਦੇਖੋ ਮੀਂਹ ਆ ਗਿਆ ਨਾ। ਰੱਬ ਦੇ ਰੰਗਾਂ ਦਾ ਕੋਈ ਨਹੀਂ ਪਤਾ ਹੈਗਾ, ਉਹਦੇ ਰੰਗਾਂ ਤੋਂ ਡਰ ਕੇ ਰਹਿਣਾ ਚਾਹੀਦਾ, ਪਰਮਾਤਮਾ ਦੇ ਰੰਗਾਂ ਤੋਂ ਹੈ ਨਾ। ਪਰ ਪਤਾ ਨਹੀਂ ਉਹਨੇ ਕਿਹੜੇ ਵੇਲੇ ਕੀ ਕਰਨਾ ਹੈ ਨਾ। ਤੇ ਸਹੀ ਗੱਲ ਆ। ਚਲੋ ਇਹ ਤਵਾ ਵੀ ਮੇਰਾ ਹੋ ਗਿਆ ਗਰਮ ਤੇ ਭਾਫਾਂ ਨਿਕਲਦੀਆਂ ਪਈਆਂ। ਤਾਂ ਹੁਣ ਸਾਰਾ ਸਮਾਨ ਤਿਆਰ ਵੀ ਹੋ ਗਿਆ ਤੇ ਉੱਥੇ ਖੁਰਪੀ ਲੱਭ ਲਈਏ। ਲੋ ਜੀ, ਖੁਰਪੀ ਵੀ ਲੱਭ ਲੱਭ ਗਈ ਨਾ ਤੇ ਪਰੌਂਠੇ ਚੱਕਣ ਨੂੰ ਤੇ ਹੱਥ ਨਹੀਂ ਸੜਦਾ ਇਹਦੇ ਨਾਲ, ਤੇ ਫਿਰ ਸਹੀ ਰਹਿੰਦੀ ਆ, ਵਧੀਆ ਰਹਿੰਦੀ ਆ। ਆਲੂ ਵੀ ਮੈਂ ਸਵੇਰੇ ਉਬਾਲ ਕੇ ਰੱਖ ਲਏ ਸੀ, ਰੋਟੀ ਮਗਰੋਂ ਰੱਖ ਲਏ ਸੀ। ਚਲੋ ਮੈਂ ਕਿਹਾ ਉਬਲਦੇ ਰਹਿਣਗੇ, ਮੈਂ ਤੇ ਰੋਟੀ ਖਾਣੀ ਆ ਤੇ ਉਦੋਂ ਤੱਕ। ਤੇ ਆਟਾ ਵੀ ਮੈਂ ਫਿਰ ਨਾ ਗੁੰਨ ਕੇ ਰੱਖ ਲਿਆ ਸੀਗਾ।
ਚਾਹ ਦੇ ਮਗਰੋਂ ਹੀ। ਇਹ ਮੇਰੀ ਆਦਤ ਹੈ। ਆਟਾ ਮੈਂ ਨਾ ਗੁੰਨ ਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਰੋਟੀ ਸੋਹਣੀ ਆਉਂਦੀ ਹੈ, ਚਾਹੇ ਪਰੌਂਠੇ ਪਕਾ ਲਓ, ਚਾਹੇ ਰੋਟੀ ਪਕਾ ਲਓ। ਤੇ ਜੇ ਆਪਾਂ ਉਸੇ ਟਾਈਮ ਆਟਾ ਗੁੰਨ ਕੇ ਰੋਟੀ ਪਕਾਉਂਦੇ ਹਾਂ ਤਾਂ ਫਿਰ ਰੋਟੀ ਸਹੀ ਸੋਹਣੀ ਲੱਗਦੀ ਹੈਗੀ ਆ, ਵੀ ਦੰਦ ਅੱਡੇ ਜਿਹੇ ਹੁੰਦੇ ਆ ਰੋਟੀ ਦੇ, ਹੈ ਨਾ। ਇਹਦੇ ਨਾਲ ਸੋਹਣੀ ਰੋਟੀ ਆਉਂਦੀ ਆ। ਤੇ ਚਲੋ ਠੀਕ ਹੈ, ਹੁਣ ਗੈਸ ਮੇਰਾ ਖਤਮ ਹੋ ਜਾਂਦਾ ਹੈ ਨਾ, ਤੇ ਤੁਹਾਨੂੰ ਪਤਾ ਮੀਂਹ ਕਣੀ 'ਚ ਸਾਰੇ ਪ੍ਰਬੰਧ ਪੂਰੇ ਚਾਹੀਦੇ ਆ, ਗੈਸ ਵੀ ਚਾਹੀਦਾ ਆ, ਆਟਾ ਵੀ ਚਾਹੀਦਾ, ਸੌਦਾ ਪੱਤਾ ਵੀ ਚਾਹੀਦਾ ਹੈ ਨਾ, ਤੇ ਆਰਾਮ ਨਾਲ ਬਹਿ ਕੇ ਖਾਈ ਜਾਵੇ। ਪਰ ਪਸ਼ੂਆਂ ਵਾਸਤੇ ਵੀ ਤੂੜੀ ਚਾਹੀਦੀ ਆ, ਹਰਾ ਚਾਹੀਦਾ ਵੀ ਅੰਦਰ ਬੰਦਰ ਚਲੋ ਉਹਨਾਂ ਨੂੰ ਪਾਈ ਜਾਏ ਤਾਂ ਉਹ ਖਾਈ ਜਾਣ, ਹੈ ਨਾ। ਤੇ ਸੋ ਇਹ ਗੱਲ ਆ, ਤੇ ਗੱਲਾਂ ਨਾ ਜ਼ਿਆਦਾ ਕਰਦੇ ਹੋਏ ਇਹਨਾਂ ਨੂੰ ਪਰੌਂਠੇ ਪਕਾਈਏ, ਤੇ ਹੋਰ ਨਾ ਮੈਨੂੰ ਗਾਲਾਂ ਪੈਣ ਅੰਦਰੋਂ। ਤੇ ਡਾਕਟਰ ਸਾਹਿਬ ਰੋਟੀ ਭੁੱਖ ਲੱਗੀ ਆ ਤੇ ਨਾਲ ਬੱਚਿਆਂ ਨੂੰ ਵੀ, ਤੇ ਵਲੋਗਿੰਗ ਦੇ ਨਾਲ ਨਾਲ ਪਰੌਂਠੇ ਵੀ ਪਕਾਉਣੇ ਜ਼ਰੂਰੀ ਆ। ਠੀਕ ਹੈ ਜੀ, ਠੀਕ ਹੈ, ਓਕੇ। ਹਾਂਜੀ, ਆਲੂ ਵਾਲੇ ਪਰੌਂਠੇ ਸਵੇਰੇ ਸਵੇਰੇ ਬਹੁਤ ਵਧੀਆ ਲੱਗਦੇ ਆ ਤੇ ਓਕੇ ਲੱਗਦੇ ਆ ਨਾ, ਤੇ ਨਾਲ ਦਹੀਂ, ਨਾਲ ਲੱਸੀ, ਤੇ ਪਰੌਂਠੇ ਖਾ ਲਏ ਜੀ ਸਾਰਿਆਂ ਨੇ, ਮੈਂ ਵੀ। ਤੇ ਦੇਖੋ ਤੇ ਕਿੱਦਾਂ ਸਵੀਟੀ, ਹਿੱਲਣੀ, ਨਿੱਕੀ ਸਾਰੇ ਮੀਂਹ ਤੋਂ ਡਰਦੀਆਂ ਬੈਠੀਆਂ ਮੂੰਹ ਲੁਕੋ ਲੁਕੋ ਕੇ, ਤੇ ਬਸ ਰਹਿਣਾ ਇਹਨਾਂ ਨੇ ਇਰਦ ਗਿਰਦ ਹੀ। ਅਸੀਂ ਜਿੰਨਾ ਮਰਜ਼ੀ ਇਹਨਾਂ ਨੂੰ ਕਹੀ ਜਾਈਏ ਨਾ ਤੁਸੀਂ ਜਾਓ ਉੱਧਰ, ਜਾਓ ਉੱਧਰ, ਪਤਾ ਨਹੀਂ ਕੀ ਚੱਕਰ ਆ, ਤੇ ਹੋਰ ਨਹੀਂ ਕਿਸੇ ਘਰ ਜਾਂਦੀਆਂ ਤੇ ਆਉਣਾ ਇਹਨਾਂ ਨੇ ਇੱਥੇ ਹੁੰਦਾ। ਚਲੋ ਖੈਰ, ਆਪਾਂ ਖਾਂਦੇ ਆ ਆਪਣੇ ਕਰਮਾਂ ਦਾ ਨਾ। ਤੇ ਬਾਕੀ ਅੱਜ ਮੀਂਹ ਨੇ ਅੱਜ ਅੱਜ ਧੰਨ ਧੰਨ ਕਰਾਤੀ। ਮੈਨੂੰ ਲੱਗਦਾ ਵੀ ਜਿੱਦਾਂ ਮੀਂਹ ਕਣੀਆਂ ਕਣੀਆਂ ਪੈ ਰਿਹਾ ਸਵੇਰ ਦਾ ਨਾ, ਪਹਿਲਾਂ ਤੇਜ਼ ਸੀ, ਹੁਣ ਘੱਟ ਹੋ ਗਿਆ ਜ਼ਰੂਰ। ਵੈਸੇ ਅੱਜ ਕੱਲ੍ਹ ਮਕਾਨ ਸਾਰਿਆਂ ਦੇ ਪੱਕੇ ਹੀ ਆ, ਤੇ ਕਿਸੇ ਦਾ ਮਕਾਨ ਕੱਚਾ ਹੋਊਗਾ ਜਾਂ ਉਹ ਲੈਂਟਰ, ਕਈ ਵਾਰ ਲੈਂਟਰ ਵੀ ਚੋਣ ਲੱਗ ਪੈਂਦੇ ਆ ਨਾ। ਤੇ ਦੋ ਹਜ਼ਾਰ ਅਠਾਰਾਂ ਦੀ ਗੱਲ ਆ, ਉਦੋਂ ਇੰਨਾ ਮੀਂਹ ਪਿਆ ਲਗਾਤਾਰ, ਜਿੱਦਾਂ ਕਹਿ ਲਓ ਵੀ ਹਫ਼ਤਾ ਮੀਂਹ ਪੈਂਦਾ ਰਿਹਾ, ਤੇ ਲੋਕਾਂ ਦੇ ਲੈਂਟਰ ਚੋਣ ਲੱਗ ਗਏ ਸੀ ਉਸ ਟਾਈਮ, ਹੈ ਨਾ, ਵੀ ਇੰਨਾ ਜ਼ਿਆਦਾ ਮੀਂਹ ਪਿਆ ਸੀ ਰਚਮਾ ਦਿਨ ਰਾਤ ਲਗਾਤਾਰ, ਵੀ ਲੋਕਾਂ ਨੇ ਉਦੋਂ ਹੱਥ ਖੜ੍ਹੇ ਕਰਤੇ ਵੀ ਹਾਂ ਵੀ ਇੰਨਾ ਮੀਂਹ, ਇੰਨਾ ਮੀਂਹ। ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਜੀ ਇਹ। ਤੇ ਦੇਖੋ ਬੱਦਲ ਕਿੰਨਾ ਭਰਾ ਹੋਇਆ, ਅੱਜ ਇੰਨਾ ਮੀਂਹ ਹੈ ਤੇ ਕੱਲ੍ਹ ਦਾ ਪਤਾ ਨਹੀਂ ਕੱਲ੍ਹ ਪੈਣਾ ਕਿ ਨਹੀਂ, ਕੱਲ੍ਹ ਦਾ ਕਿਸੇ ਨੂੰ ਕੁਛ ਨਹੀਂ ਪਤਾ ਵੀ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਣਾ ਆ। ਤੇ ਬਸ ਅੱਜ ਦਾ ਆਪਾਂ ਨੂੰ ਪਤਾ ਵੀ ਅੱਜ ਆਪਾਂ ਮੀਂਹ ਆਪਣੇ ਪੈਣ ਡਿਆ ਜਾਂ ਕਿੱਦਾਂ ਵੀ ਹੈਗਾ ਨਾ। ਤੇ ਬਹੁਤ ਜ਼ੋਰਾਂ ਦਾ ਮੀਂਹ ਜਾਣੀ ਅੱਜ ਹਨੇਰੀ ਤੇ ਸ਼ੁਰੂ ਹੋਇਆ ਪਿਆ। ਚਲੋ ਵਧੀਆ ਗੱਲ ਹੈ, ਮੀਂਹ ਵੀ ਪੈਣਾ ਚਾਹੀਦਾ ਆ। ਤੇ ਚਲੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੋ ਗਈ ਹੈ ਪੰਦਰਾਂ ਅਗਸਤ ਤੇ ਟਾਈਮ ਹੋ ਗਿਆ ਬਾਰਾਂ ਵਜੇ ਦਾ, ਤੇ ਅੱਜ ਬਾਰਾਂ ਵਜੇ ਸਟਾਰਟਿੰਗ ਕਰਨ ਲੱਗੀ ਮੈਂ ਵਲੌਗ ਦੀ। ਤੇ ਬਸ ਇੱਦਾਂ ਹੀ ਕੰਮਾਂ ਕਾਰਾਂ ਵਿੱਚ ਨਾ ਟਾਈਮ ਲੰਘ ਜਾਂਦਾ। ਦੇਖੋ ਅੱਜ ਦਿਨ ਸਾਰਿਆਂ ਨੂੰ, ਯਾਨੀ ਬੱਚਿਆਂ ਨੂੰ, ਵੱਡਿਆਂ ਨੂੰ ਸਰਕਾਰੀ ਛੁੱਟੀ ਅੱਜ, ਤੇ ਸਕੂਲਾਂ ਕਾਲਜਾਂ ਵਿੱਚ ਆਜ਼ਾਦੀ ਦਿਵਸ ਮਨਾ ਹੋ ਰਿਹਾ, ਤੇ ਅੱਜ ਸਾਰੇ ਬੱਚੇ ਘਰ ਆ ਤੇ ਸਾਰੇ ਜਾਣੇ ਅੱਜ ਘਰ ਆ। ਤੇ ਚਲੋ ਖੈਰ, ਤੇ ਕੱਲ੍ਹ ਵੀ ਛੁੱਟੀ ਹੋ ਗਈ ਤੇ ਪਰਸੋਂ ਵੀ ਐਤਵਾਰ ਆ ਗਿਆ ਨਾ, ਤਿੰਨ ਛੁੱਟੀਆਂ ਹੋ ਗਈਆਂ ਲਗਾਤਾਰ। ਤੇ ਕੱਪੜੇ ਮੈਂ ਧੋ ਲਏ ਸੀਗੇ, ਥੋੜ੍ਹੇ ਬਹੁਤੇ ਪਏ ਸੀਗੇ। ਤੇ ਦੇਖੋ ਜੀ, ਕੱਲ੍ਹ ਦਿਨ ਸੀਗਾ, ਕਿੰਨਾ ਮੀਂਹ ਸੀ। ਇਸ ਟਾਈਮ ਮੀਂਹ ਪਈ ਜਾ ਰਿਹਾ ਸੀਗਾ ਵੀ ਥੋੜ੍ਹਾ ਬਹੁਤਾ ਜਿੱਦਾਂ ਕਹਿ ਲਓ ਕਣੀਆਂ ਸੀਗੀਆਂ। ਸਵੇਰ ਤੋਂ ਹੀ ਮੀਂਹ ਸ਼ੁਰੂ ਹੋ ਗਿਆ ਤੇ ਬਹੁਤ ਸਾਰੇ ਭੈਣਾਂ ਦੇ ਕਮੈਂਟ ਆਏ ਵੀ ਕਹਿੰਦੇ ਸਾਡੇ ਵੀ ਕਈਆਂ ਦੇ ਪਿੰਡ ਮੀਂਹ ਪਿਆ, ਕਈਆਂ ਦੇ ਨਹੀਂ ਪਿਆ। ਤੇ ਹਰੇਕ ਨੇ ਜਿੱਦਾਂ ਕਹਿ ਲਓ ਆਪਣਾ ਵਿਊ ਦਿੱਤਾ ਵੀ ਸਾਡੇ ਪਿੰਡ ਜਿੱਦਾਂ ਨਹੀਂ ਮੀਂਹ ਪਿਆ। ਦੇਖੋ ਜੀ, ਜਿਹੜਾ ਮੀਂਹ ਹੁੰਦਾ ਨਾ, ਬੰਨੇ ਦਾ ਬੰਨਾ ਛੱਡ ਜਾਂਦਾ, ਹੋਰ ਤੇ ਗੱਲ ਕੁਛ ਨਹੀਂ। ਤੇ ਵੀ ਮੀਂਹ ਸਾਡੇ ਕੱਲ੍ਹ ਬਹੁਤ ਜ਼ਿਆਦਾ ਪਿਆ, ਮੀਂਹ ਧੰਨ ਧੰਨ ਕਰਾਤੀ ਵੀ ਜਾਣੀ ਇੰਨਾ ਮੀਂਹ ਸੀਗਾ, ਬਹੁਤ ਜ਼ਿਆਦਾ ਸੀਗਾ। ਅੱਜ ਦੇਖੋ ਧੁੱਪ ਲੱਗੀ ਆ। ਚਲੋ ਖੈਰ, ਧੁੱਪ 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 ਵੀ ਲੱਗਣੀ ਚਾਹੀਦੀ ਆ ਕਿ ਕੱਪੜੇ ਕੁੱਪੜੇ ਸੁੱਕ ਜਾਂਦੇ ਆ ਤੇ ਥੋੜ੍ਹਾ ਰਾਹਤ ਮਿਲ ਜਾਂਦੀ ਹੈ ਨਾ ਮੀਂਹ ਤੋਂ ਵੀ। ਮੀਂਹ ਵੀ ਇੱਦਾਂ ਵੀ ਕਿਸੇ ਨੂੰ ਨਾ ਬਾਹਰ ਨਿਕਲਣ ਦਿੰਦਾ ਨਾ ਅੰਦਰ ਨਾ, ਬਸ ਇੱਦਾਂ ਹੀ ਔਖਾ ਹੋ ਜਾਂਦਾ ਨਾ ਮੀਂਹ ਵਿੱਚ ਵੀ। ਚਲੋ ਖੈਰ, ਮੀਂਹ ਵੀ ਜ਼ਰੂਰੀ ਆ ਤੇ ਸਾਰੇ ਧੁੱਪ ਵੀ ਜ਼ਰੂਰੀ ਹੈ ਨਾ। ਤੇ ਹੁਣ ਧੁੱਪ ਵੀ ਬਹੁਤ ਤਿੱਖੀ ਲੱਗੀ, ਬੜਾ ਹੁੰਮ ਜਿਹਾ ਹੋਇਆ ਤੇ ਹਵਾ ਵੀ ਜਿੱਦਾਂ ਕਹਿ ਲਓ ਵੀ ਬੰਦ ਹੀ ਆ, ਵੀ ਇੰਨੀ ਨਹੀਂ ਚੱਲਦੀ ਹਵਾ ਹੈਗੀ। ਤੇ ਬਾਕੀ ਮੈਂ ਕੱਲ੍ਹ ਦੀ ਵੀਡੀਓ ਬਲੌਗ ਬਣਾ ਕੇ ਪਾਇਆ ਸੀ। ਮੈਂ ਤੇ ਡਾਕਟਰ ਸਾਹਿਬ ਸੀ ਖੂਹ 'ਤੇ ਗਏ ਤੇ ਚਲੋ ਮੈਂ ਕਿਹਾ ਚੱਲ ਪਾਣੀ ਪੂਣੀ ਦੇਖ ਆਉਂਦੇ ਹਾਂ ਖੇਤਾਂ 'ਚ ਕਿੰਨਾ। ਤੇ ਡਾਲਫਿਨ ਤੇ ਜੈਸਿਕਾ ਬਾਰੇ ਵੀਡੀਓ ਪਾਈ ਸੀਗੀ। ਹਾਂਜੀ, ਹੋ ਸਕਦਾ ਵੀ ਉਹ ਵੀਡੀਓ ਫੇਕ ਹੋਵੇ ਹੈ ਨਾ, ਪਰ ਮੰਨ ਲਓ ਵੀ ਜੇ ਅਸਲੀਅਤ ਇੱਦਾਂ ਹੋ ਜਾਵੇ ਤਾਂ ਕਿੰਨਾ ਡਰਾਵਣਾ ਜਾਂ ਜਿੱਦਾਂ ਕਹਿ ਲਓ ਮੰਜ਼ਰ ਹੋ ਜਾਊਗਾ ਨਾ, ਵੀ ਇੰਨਾ ਡਰਾਉਣਾ ਜਿਹਾ ਹੋ ਜਾਊਗਾ ਵੀ ਕੋਈ ਇਹ ਲਾਈਨ ਵਿੱਚ ਨਹੀਂ ਪਊਗਾ ਹੈ ਨਾ ਜਿਸ ਹਿਸਾਬ ਨਾਲ। ਤੇ ਪ੍ਰੀਤ ਦੇ ਵੀ ਕਮੈਂਟ ਆਏ ਆ ਮਲੇਸ਼ੀਆ ਤੋਂ ਤੇ ਹੋਰ ਭੈਣਾਂ ਦੇ ਕਮੈਂਟ ਆਏ ਆ। ਤੇ ਚਲੋ ਖੈਰ, ਜਿੱਦਾਂ ਕਿਸੇ ਨੂੰ ਚੰਗੀ ਲੱਗੀ ਜਾਂ ਕਿੱਦਾਂ ਵੀ ਹੈਗਾ ਨਾ। ਤੇ ਕਈ ਕਹਿੰਦੇ ਰੀਅਲ ਆ ਵੀਡੀਓ ਇਹ, ਕਈ ਕਹਿੰਦੇ ਆ ਵੀ ਫੇਕ ਆ ਨਾ। ਤੇ ਦੇਖੋ ਜੀ, ਏ ਆਈ ਦਾ ਜ਼ਮਾਨਾ ਆ ਤੇ ਕੁਛ ਵੀ ਬਣ ਸਕਦਾ, ਤਾਂ ਸਾਰਿਆਂ ਨੂੰ ਪਤਾ ਨਾ ਵੀ ਕਹਿੰਦੇ ਏ ਆਈ ਨਾਲ ਬਣੀ ਹੋਈ ਆ ਇਹ। ਤੇ ਚਲੋ ਖੈਰ, ਜੋ ਝੂਠ ਹੁੰਦਾ ਝੂਠ ਹੀ, ਜੋ ਸੱਚ ਹੁੰਦਾ ਸੱਚ ਹੀ ਹੁੰਦਾ ਨਾ, ਇਹ ਗੱਲ ਆ। ਤੇ ਹੋਰ ਮੇਰੇ ਭੈਣਾਂ ਤੇ ਜਿਹੜੇ ਡੇਲੀ ਬਲੌਗ ਪਾਇਆ ਕਰੋ ਤੁਸੀਂ, ਤੁਹਾਡਾ ਵਾਚ ਟਾਈਮ ਹੋ ਜਾਊਗਾ ਪੂਰਾ ਜੀ। ਵਾਚ ਟਾਈਮ ਕਰਨਾ ਬਹੁਤ ਪੂਰਾ ਕਰਨਾ ਔਖਾ ਨਾ, ਵੀ ਇੰਨਾ ਕਹਿ ਲਓ ਵੀ ਜਾਨ ਨਿਕਲਦੀ ਆ ਵੀ ਇੰਨਾ ਵਾਚ ਟਾਈਮ ਕਰਨਾ। ਉਹ ਧੁੱਪ ਬੜੀ ਲੱਗਣ ਡਈ ਆ ਮੈਨੂੰ, ਤਾਂ ਮੈਂ ਚੁੰਨੀ ਲੈ ਲਈ ਸਿਰ 'ਤੇ। ਤੇ ਵਾਚ ਟਾਈਮ ਕਰਨਾ ਇੰਨਾ ਔਖਾ ਹੁੰਦਾ ਨਾ ਵੀ ਬਹੁਤ ਜ਼ਿਆਦਾ। ਹਾਂ ਚਲੋ, ਵਾਚ ਟਾਈਮ ਹੋ ਗਿਆ, ਚਾਰ ਹਜ਼ਾਰ ਘੰਟਾ ਹੋ ਗਿਆ, ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਿਆ ਤੇ ਤੁਹਾਡਾ ਚੈਨਲ ਮੋਨਟਾਈਜ਼ ਹੋ ਜਾਂਦਾ। ਤੇ ਮੋਨਟਾਈਜ਼ ਤੋਂ ਬਾਅਦ ਇਹ ਟੈਨਸ਼ਨ ਸ਼ੁਰੂ ਹੁੰਦੀ ਨਾ, ਉਹ ਮੈਨੂੰ ਪਤਾ ਕੀ ਕੀ ਭਾਅ ਬੀਤਦੀ ਆ ਕੀ ਨਹੀਂ ਹੈ ਨਾ, ਵੀ ਕਿੱਦਾਂ ਡਾਲਰ ਪੂਰੇ ਹੁੰਦੇ ਆ ਨਾ, ਵੀ ਬਹੁਤ ਜ਼ਿਆਦਾ ਮੁਸ਼ਕਿਲ ਆ ਨਾ ਜਿਹੜਾ ਡਾਲਰ ਪੂਰੇ ਕਰਨੇ ਉਹਨਾਂ ਨਾ ਬਹੁਤ ਟਾਈਮ ਤੋਂ ਵੀ ਜ਼ਿਆਦਾ ਟਫ ਆ। ਚਲੋ ਖੈਰ, ਚੱਲੀ ਜਾਂਦੇ ਇੱਦਾਂ ਹੀ ਤੇ ਹੁਣ ਚੱਲੀ ਜਾਵਾਂਗੇ ਭੈਣ ਭਰਾਵਾਂ ਦੀ ਸਪੋਰਟ ਦੇ ਨਾਲ। ਬਹੁਤ ਸਪੋਰਟ ਕਰਦੇ ਆ ਭੈਣਾਂ ਵੀ ਹੈ ਨਾ, ਭਰਾ ਵੀ, ਤੇ ਬਹੁਤ ਵਧੀਆ ਆ ਜਾਣੀ। ਤੇ ਮੈਂ ਤਾਂ ਕਹਿੰਦੀ ਜਿਹੜੀ ਭੈਣਾਂ ਦਾ ਵਾਚ ਟਾਈਮ ਨਹੀਂ ਪੂਰਾ ਹੋਇਆ ਨਾ, ਉਹਨਾਂ ਦਾ ਵੀ ਹੋਈ ਵੀ ਜਲਦੀ ਜਲਦੀ, ਚੱਲ ਉਹ ਵੀ ਦੇਖਣ ਵੀ ਅੱਗੇ ਤੋਂ ਅੱਗੇ ਕੀ ਹੁੰਦਾ। ਜਾਂ ਕਹਿੰਦੇ ਹੁੰਦੇ ਰਾਹ ਪੈ ਜਾਣੇ ਜਾਂ ਵਾਹ ਪੈ ਜਾਣੇ ਆ ਨਾ, ਜਿਹਦਾ ਵਾਹ ਪਿਆ ਹੁੰਦਾ ਤਾਂ ਉਹਨੂੰ ਪਤਾ ਲੱਗਦਾ ਵੀ ਕੀ ਭਾਅ ਵਿਕਦੀ ਆ ਤੇ ਕੀ ਹਿਸਾਬ ਕਿਤਾਬ ਚੱਲਦੇ ਅੱਗੇ ਤੋਂ ਅੱਗੇ ਨਾ। ਚਲੋ ਖੈਰ, ਵਧੀਆ ਚਲੋ YouTube ਤੇ ਆਉਣਾ ਹੈ ਨਾ, ਸੋਸ਼ਲ ਮੀਡੀਆ ਤੇ ਆਪਣਾ ਆਪ ਜਿੱਦਾਂ ਕਹਿ ਲਓ ਵੀ ਲਾਈਫ ਆਪਣੀ ਦਿਖਾਉਣੀ, ਡੇਲੀ ਰੂਟੀਨ ਆਪਣੀ ਨਾ, ਅਤੇ ਬਹੁਤ ਜਿਗਰੇ ਵਾਲੀ ਗੱਲ ਆ ਅਤੇ ਕੋਈ ਕੋਈ ਅਟਕ ਸਕਦਾ ਅਤੇ ਬਹੁਤ ਸਬਰ ਵਾਲੀ ਗੱਲ ਆ ਇਹ। ਅਤੇ ਸਬਰ ਸੰਤੋਖ ਨਾਲ ਰਹਿਣਾ ਪੈਂਦਾ ਆ ਅਤੇ ਫੇਰ ਹੀ ਗੱਡੀ ਅੱਗੇ ਚੱਲਦੀ ਆ, ਨਹੀਂ ਤਾਂ ਬਹੁਤ ਮੁਸ਼ਕਿਲ ਹੋ ਜਾਂਦਾ ਆ। ਮੈਂ ਫੋਨ ਇੱਥੇ ਰੱਖ ਲਵਾਂ ਮਾੜਾ, ਹੱਥ ਥੱਕ ਗਿਆ ਮੇਰਾ। ਅਤੇ ਅੱਗੇ ਤੋਂ ਅੱਗੇ ਜੋ ਮੁਸ਼ਕਿਲਾਂ ਆਉਂਦੀਆਂ ਨਾ ਵੀ ਬਹੁਤ ਔਖਾ ਹੋ ਜਾਂਦਾ ਆ। ਅਤੇ ਡੇਲੀ ਵੀਡੀਓ ਪਾਇਆ ਕਰੋ ਭੈਣ ਜੀ, ਤੁਹਾਨੂੰ ਵੀ ਪਤਾ ਲੱਗੇ ਵੀ ਕਿੱਦਾਂ ਵੀਡੀਓ ਬਣਾਈ ਦੀ ਹੈ ਨਾ। ਅਤੇ ਚਲੋ ਖੈਰ, ਆਪਾਂ ਤੁਰੇ ਜਾਵਾਂਗੇ ਤੁਰੇ ਜਾਵਾਂਗੇ, ਰਸਤਾ ਤਾਂ ਇੱਕ ਦਿਨ ਮੰਜ਼ਿਲ ਤਾਂ ਮਿਲ ਹੀ ਜਾਂਦੀ ਹੈ ਨਾ। ਅਤੇ ਵਧੀਆ ਗੱਲ ਹੈ ਨਾ। ਅਤੇ ਬਾਕੀ ਆਪਾਂ ਨੂੰ ਪਿੱਛੇ ਖਿੱਚਣ ਵਾਲੇ ਤਾਂ ਬਥੇਰੇ ਹੁੰਦੇ ਆ ਨਾ, ਵੀ ਤੁਸੀਂ ਇਹ ਕਿਹੜੇ ਰਾਹ ਪਏ, ਇਹ ਕਿਹੜੇ ਕੰਮਾਂ 'ਚ ਕੰਮ ਜਾਂ ਕਿੱਦਾਂ ਵੀ ਹੈ ਨਾ। ਇਸ ਚੀਜ਼ ਤੋਂ ਦੇਖੋ ਜੀ, ਮੈਂ ਕਈ ਵਲੋਗਰਾਂ ਦੇਖਦੀ ਵੀ ਲੱਖਾਂ ਰੁਪਈਆ ਕਮਾ ਰਹੇ ਆਪਣੀ ਮਿਹਨਤ ਕਰਕੇ, ਪਰ ਜਿਹੜੇ ਟਿਕੇ ਰਹਿੰਦੇ ਉਹੀ ਕਮਾਉਂਦੇ ਆ। ਅਤੇ ਜੇ ਜਿਹੜੇ ਕਹਿੰਦੇ ਵੀ ਹਾਂ ਵੀ ਛੱਡੋ ਪਰਾਂ, ਕੀ ਵੀਡੀਓ ਬਣਾਉਣੀ ਆ, ਜੇ ਆ ਵੋ ਆ, ਉਹ ਨਹੀਂ। ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਸਾਲ ਪੁਰਾਣੇ ਵਲੋਗਰ ਦੇਖਦੀ ਹੁੰਦੀ, ਮਤਲਬ ਉਹਨਾਂ ਦੀ ਜਰਨੀ ਹੈ ਨਾ, YouTube journey ਦੇਖਦੀ ਹੁੰਦੀ ਉਹਨਾਂ ਦੀ ਮੈਂ। ਅਤੇ ਬਹੁਤ ਸਟਰਗਲ ਇਸ ਚੀਜ਼ 'ਤੇ ਹੈ ਨਾ। ਅਤੇ ਦੇਖਣ ਵਾਲੇ ਨੇ ਕਹਿਣਾ ਵੀਡੀਓ ਬਣਾਉਂਦੇ ਆ, ਪਾਉਂਦੇ ਆ, ਜੇ ਆ ਵੋ ਆ ਨਾ, ਪਰ ਜਿਹੜਾ ਕਰਦਾ ਉਹਨੂੰ ਪਤਾ ਹੈ ਨਾ ਵੀ ਘਰ ਦੇ ਕੰਮ ਕਾਰ ਵੀ ਔਰ ਟੈਨਸ਼ਨ ਵੀ, ਵਲੋਗ ਦੀ ਟੈਨਸ਼ਨ ਵੀ, ਅਸੀਂ ਬਣਾਉਣਾ, ਇਹਨੂੰ ਐਡਿਟ ਕਰਨਾ, ਸਾਰਾ ਕੁਛ ਕਰਨਾ ਨਾ। ਹਾਂ, ਮੰਨ ਲਓ ਆਪਾਂ ਨੂੰ ਇਹ ਕੰਮ ਆਉਣਾ ਚਾਹੀਦਾ। ਇਹਦੇ ਵਿੱਚ, ਇਸ ਚੀਜ਼ ਵਿੱਚ ਆਉਣ ਵਿੱਚ ਇੰਗਲਿਸ਼ ਵੀ ਜ਼ਰੂਰੀ ਹੈ ਨਾ, ਪੜ੍ਹੇ ਲਿਖੇ ਹੋਣਾ ਵੀ ਬਹੁਤ ਜ਼ਰੂਰੀ ਹੈ, ਨੌਲੇਜ ਚਾਹੀਦੀ ਹੈ ਇਸ YouTube 'ਤੇ ਆਉਣ ਵਾਸਤੇ। ਚਲੋ ਖੈਰ, ਕਈ ਵਾਰੀ ਆਪਾਂ ਨੂੰ ਨਹੀਂ ਗੱਲ ਦਾ ਪਤਾ ਹੁੰਦਾ, ਭੈਣ ਭਰਾਵਾਂ ਤੋਂ ਪਤਾ ਲੱਗ ਜਾਂਦਾ, ਉਹ ਦੱਸ ਦਿੰਦੇ ਸਾਨੂੰ ਹੈ ਨਾ। ਅਤੇ ਬਹੁਤ ਸਾਰੇ, ਮੇਰੀ ਤਾਂ ਬਹੁਤ ਸੋਹਣੀ ਫੈਮਿਲੀ, ਬਹੁਤ ਵਧੀਆ ਆ, ਬਹੁਤ ਸੋਹਣੇ ਕਮੈਂਟ ਕਰਦੇ ਆ। ਜਿਹੜੀ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ ਹੁੰਦਾ, ਉਹ ਕਮੈਂਟ ਛੱਡ ਦਿੰਦੀਆਂ ਭੈਣਾਂ ਨਾ, ਤਾਂ ਆਪਾਂ ਮੰਨ ਲਈਦੀ ਆ, ਹਾਂ ਵੀ ਚਲੋ ਠੀਕ ਆ, ਤੁਸੀਂ ਸਾਡੇ ਸੀਨੀਅਰ ਆ, ਤੁਹਾਡੀ ਗੱਲ ਮੰਨਦੇ ਆ ਨਾ। ਅਤੇ ਚਲੋ ਜੀ, ਇਹ ਗੱਲ ਆ। ਅਤੇ ਧੁੱਪ ਬਹੁਤ ਤਿੱਖੀ ਹੋ ਗਈ ਆ ਅਤੇ ਹੁਣ ਦਾਲ ਪਾਣੀ ਬਣਾਉਂਦੇ ਕੁਛ। ਅਤੇ ਸਵੇਰੇ ਦੀ ਰੋਟੀ ਰੂਟੀ ਖਾ ਲਈ ਅਸੀਂ ਹੈ ਨਾ, ਦੁਪਹਿਰ ਦਾ ਹੁਣ ਫਿਕਰ ਪੈ ਗਿਆ। ਅਤੇ ਕੱਪੜੇ ਚਲੋ ਮੈਂ ਕਿਹਾ ਧੋ ਕੇ ਸੁਕਾ ਕੇ ਮੈਂ ਜਾਣੀ ਸੁੱਕਣੇ ਪਾਤੇ ਸੀਗੇ। ਅਤੇ ਜੇ ਨਾ ਸੁਕਾਓ ਤਾਂ ਜਲਦੀ ਸੁੱਕਦੇ ਨਹੀਂ ਹੈਗੇ, ਤੁਹਾਨੂੰ ਪਤਾ ਅੱਜ ਕੱਲ੍ਹ ਮੀਂਹ ਕਣੀ ਦੇ ਦਿਨ ਆ, ਅਤੇ ਫਿਰ ਸੁਕਾਉਣੇ ਪੈਂਦੇ ਆ, ਕਦੀ ਅੰਦਰ ਕਦੀ ਬਾਹਰ ਹੈ ਨਾ, ਅਤੇ ਫਿਰ ਔਖਾ ਹੋ ਜਾਂਦਾ। ਚਲੋ ਹੁਣ ਥੋੜ੍ਹੀ ਬਹੁਤੀ ਧੁੱਪ ਲੱਗੂਗੀ ਨਾ ਅਤੇ ਸੁੱਕ ਜਾਣਗੇ ਟਾਈਮ ਨਾਲ ਧੋਤੇ ਹੋਏ। ਅਤੇ ਬਾਕੀ ਦੇਖੋ ਜੀ, ਭਿੰਡੀ ਨੂੰ ਸਵੇਰੇ ਨਾ ਰੋਟੀ ਜਦੋਂ ਪਰੌਂਠੇ ਪਕਾਏ ਆ, ਉਸ ਤੋਂ ਬਾਅਦ ਫਿਰ ਨਾ ਮੈਂ ਧੋ ਕੇ ਰੱਖ ਲਿਆ ਸੀਗਾ, ਥੋੜ੍ਹੀ ਸਾਫ਼ ਹੋ ਗਈ। ਅਤੇ ਚਲੋ ਜੀ, ਫਿਰ ਉਹਨੂੰ ਕੱਟ ਵੱਟ ਕਰ ਲਿਆ ਅਤੇ ਵਿੱਚ ਇਹਦੇ ਪਿਆਜ਼ ਮਿਕਸ ਕਰ ਲਿਆ। ਅਤੇ ਪਹਿਲਾਂ ਆਪਾਂ ਪਿਆਜ਼ ਪਹਿਲਾਂ ਭੁੰਨਦੇ ਹੁੰਦੇ ਸੀਗੇ, ਹੁਣ ਮੈਂ ਮਿਕਸ ਬਣਾਉਂਗੀ। ਅਤੇ ਤੇਲ ਪਾ ਲਿਆ ਕੜਾਹੀ 'ਚ ਅਤੇ ਹੁਣ ਸਮੈਲ ਆਉਂਦੀ ਪਈ ਆ ਵੀ ਤੇਲ ਪੱਕ ਚੁੱਕਾ ਆ। ਇਹਨੂੰ ਤੇਲ ਦੀ ਸਮੈਲ ਆਉਣ ਲੱਗ ਜੇ ਨਾ ਸੜੇ ਦੀ, ਤਾਂ ਫਿਰ ਪਤਾ ਲੱਗ ਜਾਂਦਾ ਵੀ ਪੱਕ ਗਿਆ, ਵੀ ਵਿੱਚ ਕੱਚਾਪਨ ਨਹੀਂ ਨਹੀਂ ਰਿਹਾ ਹੈਗਾ। ਅਤੇ ਤੇਲ ਥੋੜ੍ਹਾ ਖੁੱਲ੍ਹਾ ਹੀ ਪਾਇਆ ਕਿ ਸੁੱਕੀ ਸਬਜ਼ੀ ਵਿੱਚ ਤੇਲ ਖੁੱਲ੍ਹਾ ਪੈਂਦਾ। ਤਾਂ ਲਓ ਜੀ ਸਬਜ਼ੀ ਨੂੰ।
ਤੇ ਲਓ ਜੀ, ਪਾਤੀ ਸਬਜ਼ੀ। ਸਭ ਜਿਹੜੀ ਹਰੀਆਂ ਮਿਰਚਾਂ ਨਾ, ਹਰੀਆਂ ਮਿਰਚਾਂ ਬਹੁਤ ਵਧੀਆ ਲੱਗਦੀਆਂ, ਓਕੇ ਲੱਗਦੀਆਂ ਇੱਕਦਮ ਮੈਨੂੰ। ਤੇ ਭੈਣਾਂ ਦੇ ਆਪੋ ਆਪਣੇ ਤਰੀਕੇ ਆ, ਪਹਿਲਾਂ ਪਿਆਜ਼ ਪਾ ਕੇ ਭੁੰਨ ਕੇ ਵਿੱਚ ਮਿਰਚ ਮਸਾਲਾ ਪਾ ਕੇ ਫੇਰ ਭਿੰਡੀਆਂ ਪਾਉਂਦੀਆਂ ਭੈਣਾਂ ਮੇਰੀਆਂ ਨਾ। ਤੇ ਮੈਂ ਵੀ ਪਹਿਲਾਂ ਇੱਦਾਂ ਕਰਦੀ ਸੀਗੀ, ਪਰ ਮੈਨੂੰ ਹੁਣ ਤਰੀਕਾ ਵਧੀਆ ਲੱਗਦਾ ਵਾ ਨਾ। ਚਲੋ ਆਪੋ ਆਪਣੇ ਤਰੀਕੇ ਆ, ਠੀਕ ਆ ਨਾ। ਤੇ ਵਿੱਚ ਭਿੰਡੀ ਵਿੱਚ ਹੀ ਪਿਆਜ਼ ਪਾ ਕੇ ਨਾ ਤੜਕਾ ਲਾ ਦੇਣਾ ਇਹਨੂੰ। ਇਸ ਤਰੀਕੇ ਨਾਲ ਵੀ ਬਹੁਤ ਟੇਸਟੀ ਬਣਦੀ ਹੈ। ਤੁਸੀਂ ਮੇਰੀਆਂ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਭਿੰਡੀ ਸਬਜ਼ੀ ਕਿੱਦਾਂ ਬਣਾਉਂਦੇ ਆ ਨਾ ਤੇ ਕਿਹਦੇ ਹਿਸਾਬ ਨਾਲ ਬਣਾਉਂਦੇ ਹੋ। ਥੋੜ੍ਹਾ ਸੇਕ ਲੱਗ ਲੈਂਦੇ ਨਾ ਇਹਨਾਂ ਨੂੰ, ਤਾਂ ਜਿਹੜੀ ਭਿੰਡੀ ਤੇ ਔਰ ਪਿਆਜ਼ ਤੇਲ ਵਿੱਚ ਇਹਨਾਂ ਨੂੰ ਥੋੜ੍ਹੇ ਰਸ ਜਾਣ ਹਨਾ। ਤੇ ਆਹ ਦੇਖੋ ਜੀ, ਦੋ ਚਮਚ ਮੈਂ ਲਏ ਹਲਦੀ ਦੇ, ਦੋ ਮਸਾਲੇ ਦੇ ਤੇ ਇੱਕ ਡੇਢ ਲਾਲ ਮਿਰਚ ਦਾ, ਤੇ ਵੈਸੇ ਹਰੀ ਮਿਰਚ ਵੀ ਪਾਈ ਆ, ਤੇ ਦੋ ਵੱਡੇ ਚਮਚੇ ਲਏ ਮੈਂ ਮਸਾਲੇ ਦੇ ਹਨਾ, ਤੇ ਡੇਢ ਚਮਚਾ ਲਿਆ ਮੈਂ ਲੂਣ ਦਾ ਹਨਾ। ਤੇ ਇਹਨੂੰ ਇੱਕੋ ਥਾਈਂ ਜਾਣੀ ਕੌਲੀ 'ਚ ਪਾ ਲਿਆ ਸਾਰੇ ਨੂੰ। ਆਪਾਂ ਹੁਣ ਇੱਦਾਂ ਹੀ ਕੰਮ ਸੌਖਾ ਤੇ ਮਿਕਸ ਕਰਤਾ ਇਹਨੂੰ ਹੁਣ ਸਾਫ ਕਰ। ਤੇ ਤੇਲ ਪਾ ਲਿਆ ਖੁੱਲ੍ਹਾ ਵਿੱਚ ਇਹਦੇ। ਤੇ ਭਿੰਡੀ ਸਬਜ਼ੀ ਮੇਰੇ ਜੋਤ ਨੂੰ ਬਹੁਤ ਜ਼ਿਆਦਾ ਪਸੰਦ ਆ, ਤੇ ਨਾਲ ਬਣਾ ਲਈ ਦਾ ਖੱਟਾ। ਜਿੱਥੇ ਦੋ ਰੋਟੀਆਂ ਖਾਣੀਆਂ ਉੱਥੇ ਚਾਰ ਰੋਟੀਆਂ ਖਾਧੀਆਂ ਜਾਂਦੀਆਂ। ਲਓ ਜੀ, ਇਹ ਸਬਜ਼ੀ ਨੂੰ ਸਿਰਫ ਤਿਆਰ ਕਰਨ ਨੂੰ ਟਾਈਮ ਲੱਗਦਾ, ਇਹਨੂੰ ਕੱਟ ਵੱਟ ਕਰਨੇ ਨੂੰ, ਇਹਨੂੰ ਬਣਨੇ ਨੂੰ ਟਾਈਮ ਨਹੀਂ ਲੱਗਦਾ। ਤੇ ਬਣ ਚਲੋ ਜਲਦੀ ਜਾਂਦੀ ਆ ਇਹ, ਢੱਕਣ ਕਿੱਥੇ ਗਿਆ? ਆਹ ਲੱਭ ਗਿਆ। ਤੇ ਬਣ ਜਲਦੀ ਜਾਂਦੀ ਆ, ਤੇ ਸਿਰਫ ਤਿਆਰੀ ਥੋੜ੍ਹੀ ਕਰਨੀ ਔਖੀ ਹੁੰਦੀ ਇਹਦੀ। ਤੇ ਵਿੱਚ ਟਮਾਟਰ ਮੈਂ ਪਾਉਂਦੀ ਹੁੰਦੀ, ਮੈਂ ਟਮਾਟਰ ਨਹੀਂ ਪਾਉਂਦੀ ਹੁੰਦੀ ਹੈਗੀ। ਤੇ ਕਿੱਥੇ ਗਿਆ ਨਿੰਬੂ? ਨਿੰਬੂ ਆ ਗਿਆ ਤੇਰਾ, ਪਤਾ ਨਹੀਂ ਕਿੱਥੇ ਗਿਆ ਨਿੰਬੂ, ਧੋ ਕੇ ਰੱਖਿਆ ਸੀ, ਚਲੋ ਖੈਰ ਲੱਭ ਜੂਗਾ। ਤੜਕਾ ਆਪਾਂ ਨੂੰ ਲਾਤਾ, ਹੁਣ ਇਹਨੇ ਭਾਫ ਨਾਲ ਬਣ ਜਾਣਾ ਹੌਲੀ ਹੌਲੀ, ਤੇ ਮਿੰਟ ਸਕਿੰਟ ਹੀ ਬਣ ਜਾਂਦੀ ਆ। ਤੇ ਮੈਨੂੰ ਹੁੰਦਾ ਵੀ ਚਲੋ ਸਵੇਰੇ ਨਹੀਂ ਅੱਜ ਦਾਲ ਸਬਜ਼ੀ ਬਣੀ ਮੇਰੇ ਤੋਂ, ਚੱਲ ਦੁਪਹਿਰੇ ਬਣ ਜਾਵੇ, ਟਾਈਮ ਮੇਰਾ ਬਚ ਜਾਵੇ। ਤੇ ਦਿਨ ਹੁਣ ਇੱਦਾਂ ਹੀ ਆ, ਟਾਈਮ ਬਹੁਤ ਛੇਤੀ ਭੱਜ ਜਾਂਦਾ ਆ। ਦੇਖੋ ਜੀ, ਹੁਣ ਦੋ ਵੱਜ ਗਏ ਆ ਤੇ ਬਾਅਦ 'ਚੋਂ ਤਿੰਨ ਵਜੇ ਪੱਠਿਆਂ ਦਾ ਟਾਈਮ ਹੋ ਜਾਣਾ ਤੇ ਫਿਰ ਕੰਮ ਕਾਰ ਫੇਰ ਜ਼ਿੰਦਗੀ ਸ਼ੁਰੂ ਹੋ ਜਾਣੀ। ਦੁਪਹਿਰ ਨੂੰ ਥੋੜ੍ਹਾ ਰੈਸਟ ਹੁੰਦੀ, ਬਹਿਣਾ ਉੱਠਣਾ, ਥੋੜ੍ਹਾ ਘੜੀ ਘੰਟਾ ਲੰਮੇ ਪੈਣਾ ਸੌਣਾ ਹੁੰਦਾ ਹੈ ਨਾ, ਤੇ ਬਸ ਜ਼ਿੰਦਗੀ ਤੇ ਚੱਲਦੀ ਰਹਿੰਦੀ ਆ। ਤੇ ਵਾਹਿਗੁਰੂ ਤੰਦਰੁਸਤੀਆਂ ਦੇਵੇ ਤੇ ਕੰਮ ਕਰਨਾ ਕੋਈ ਮੁਸ਼ਕਿਲ ਨਹੀਂ ਹੈਗਾ ਤੇ ਤੰਦਰੁਸਤੀ ਦੇ ਨਾਲ ਸਾਰਾ ਕੁਛ ਆ। ਜਦੋਂ ਆਪਾਂ ਠੀਕ ਨਹੀਂ ਹੁੰਦੇ ਹੈਗੇ ਤੇ ਆਪਣਾ ਮਨ ਇਹਦਾ ਜਿੰਨਾ ਨਹੀਂ ਕਰਦਾ ਵੀ ਕੰਮ ਕਰੀਏ, ਹੈ ਨਾ। ਤੇ ਤੰਦਰੁਸਤੀ ਦੇ ਨਾਲ ਸਾਰਾ ਕੁਛ ਆ ਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ ਤੇ ਕਹਿੰਦੇ ਚੜ੍ਹਦੀ ਕਲਾ ਦੇਵੇ ਸਾਰਿਆਂ ਨੂੰ। ਤੇ ਚਲੋ ਜੀ, ਠੀਕ ਆ, ਹੁਣ ਅੱਟ ਕੇ ਦੇਖਦੇ ਹਾਂ ਕੀ ਬਣਿਆ ਸਬਜ਼ੀ ਦਾ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ ਮੇਰੀ। ਤੇ ਆ ਦੇਖੋ ਕਿੰਨੀ ਘਟ ਗਈ ਤੇ ਕਿੰਨੀ ਥੱਲੇ ਬਹਿ ਗਈ ਹੈ। ਤੇ ਆਪਾਂ ਵਿੱਚ ਪਾਉਂਦੇ ਇਹਦੇ ਨਿੰਬੂ। ਵਿਚਾਰਾ ਨਿੰਬੂ ਵੀ ਹੁਣ ਸੁੱਕ ਗਿਆ ਤੇ ਪੀਲੇ ਤੋਂ ਕਾਲਾ ਜਿਹਾ ਪੈ ਗਿਆ ਤੇ ਰੱਖ ਛੱਡਿਆ ਸੀ ਇੱਦਾਂ ਹੀ ਮੈਨੂੰ। ਤੇ ਆ ਲਓ ਜੀ, ਤੇ ਹੁਣ ਭਿੰਡੀ ਸਬਜ਼ੀ ਹੋਣੀ ਨਹੀਂ ਹੈਗੀ, ਯਾਨੀ ਇਕੱਠੀ ਨਹੀਂ ਹੋਣੀ, ਨਾ ਚੀਰ ਛੱਡਣੀ ਇਹਨੇ। ਤੇ ਮੇਰੀਆਂ ਭੈਣਾਂ ਵੀ ਇਸ ਤਰ੍ਹਾਂ ਬਣਾਉਂਦੀਆਂ ਹੋਣਗੀਆਂ ਨਾ। ਦੇਖੋ ਜੀ, ਦੇਖੋ ਦੇਖੀ ਤਰੀਕਾ ਪਤਾ ਲੱਗਦਾ ਹੁੰਦਾ ਤਾਂ ਆਪਣੇ ਆਪ ਕਿਸੇ ਨੂੰ ਕਿਸੇ ਨੂੰ ਪਤਾ ਹੁੰਦਾ ਹੈ। ਤੇ ਆ ਲਓ ਜੀ, ਕੱਲੀ ਕੱਲੀ ਸਬਜ਼ੀ ਤੇ ਵਿੱਚ ਮਿਰਚਾਂ ਵੀ ਬਹੁਤ ਟੇਸਟੀ ਬਣਦੀਆਂ ਤਾਂ ਬਹੁਤ ਲੱਗਦੀਆਂ, ਸੋਹਣੀਆਂ ਲੱਗਦੀਆਂ ਵੀ। ਚਲੋ ਜੀ, ਸ਼ਾਮ ਨੂੰ ਰਹਿ ਗਿਆ ਰੋਟੀ ਦਾ ਫਿਕਰ ਤੇ ਆਟਾ ਗੁੰਨ ਕੇ ਟਾਈਮ ਨਾਲ ਤੇ ਸਬਜ਼ੀ ਮੇਰੀ ਬਣ ਚੁੱਕੀ ਆ। ਤੇ ਦੋ ਵਜੇ ਦਾ ਹੋ ਗਿਆ ਪੂਰਾ ਟਾਈਮ, ਦੋ ਤੋਂ ਉੱਪਰ ਥੋੜ੍ਹਾ ਹੋ ਗਿਆ, ਦੁਪਹਿਰ ਦਾ ਹੋ ਗਿਆ ਟਾਈਮ, ਹੈ ਨਾ। ਤੇ ਧੁੱਪ ਵੀ ਤਿੱਖੀ ਜਿਹੀ ਆ ਬਾਹਰ। ਸਬਜ਼ੀ ਦਾ ਕੰਮ ਹੋ ਗਿਆ ਫਿਨਿਸ਼ ਮੇਰਾ ਤੇ ਬਲੌਗ ਹੋ ਜਾਣਾ ਲੰਬਾ, ਫਿਰ ਤੁਸੀਂ ਹੋ ਜਾਣਾ ਬੋਰ। ਤੇ ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਵਧੀਆ ਲੱਗਦਾ ਮੈਨੂੰ ਨਾ ਉਹਨਾਂ ਦੇ ਕਮੈਂਟ ਰੀਡ ਕਰਨੇ, ਰਿਪਲਾਈ ਕਰਨੇ, ਹੈ ਨਾ। ਤੇ ਮੈਂ ਵੀ ਉਹਨਾਂ ਦੇ ਬਲੌਗ 'ਤੇ ਜਾਂਦੀ ਹੁੰਦੀ ਹਾਂ ਤੇ ਕਮੈਂਟ ਕਰੀਦੇ ਆ। ਬਸ ਇੱਦਾਂ ਸਪੋਰਟ ਰੱਖੋ ਜੀ ਸਾਰੇ ਭੈਣ ਭਰਾ, ਹੈ ਨਾ। ਸਾਡੇ ਵੱਡੇ ਵੱਡੇ ਸਾਨੂੰ ਦੇਖਦੇ ਆ, ਸਾਡੇ ਭੈਣਾਂ ਭਰਾ, ਹੈ ਨਾ, ਦੂਰ ਤੱਕ ਦੇਸ਼ ਤੋਂ ਵੀ ਔਰ ਵਿਦੇਸ਼ ਤੋਂ ਵੀ, ਹੈ ਨਾ। ਤੇ ਉਹਨਾਂ ਨੂੰ ਵਧੀਆ ਸਾਡੇ ਲੱਗਦੇ ਬਲੌਗ। ਬਸ ਇੱਦਾਂ ਤੁਸੀਂ ਹਿੰਮਤ ਬਣਾਈ ਰੱਖੋ ਸਾਡੀ ਤੇ ਬਸ ਇੱਦਾਂ ਅਸੀਂ ਚੱਲਦੀ ਚਾਲ ਚੱਲਦੇ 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 ਜਾਈਏ ਜਾਈਏ ਅੱਗੇ ਤੋਂ ਅੱਗੇ, ਹੈ ਨਾ। ਤੁਹਾਡੀ ਸਾਥ ਤੇ ਸਪੋਰਟ ਦੇ ਨਾਲ ਤੱਕ ਪਹੁੰਚੇ ਹਾਂ। ਤੇ ਬਸ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਨਾਲੇ ਐਡ ਨੂੰ ਨਾ ਐਡ ਨੂੰ ਤੁਸੀਂ ਬੰਦ ਨਾ ਕਰਿਆ ਕਰੋ, ਯਾਨੀ ਸਕਿਪ ਨਾ ਕਰਿਆ ਕਰੋ, ਐਡ ਨੂੰ ਫੁੱਲ ਵਾਚ ਕਰਿਆ ਕਰੋ ਨਾ ਸਾਰਾ, ਯਾਨੀ ਬਲੌਗ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਵੀ ਕਰਦਿਆ ਕਰੋ ਤੇ ਸਬਸਕ੍ਰਾਈਬ ਵੀ ਕਰਦਿਆ ਜੇ ਤੁਸੀਂ ਸਾਡੇ ਮੇਰੇ ਚੈਨਲ ਤੇ ਨਵੇਂ ਆਏ ਆ ਤਾਂ ਨਾ। ਤੇ ਨਾਲੇ ਕਮੈਂਟ ਵੀ ਕਰਦਿਆ ਕਰੋ, ਹੈ ਨਾ, ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਆਪਣਾ ਸੁਝਾਅ ਵੀ ਦੇ ਦਿਆ ਕਰੋ, ਹੈ ਨਾ, ਵੀ ਕਿਹੋ ਜਿਹੇ ਬਲੌਗ ਬਣਾਈਏ ਅਸੀਂ, ਹੈ ਨਾ। ਤੇ ਚਲੋ ਜੀ, ਬਲੌਗ ਦਾ ਕਰਦੇ ਇੱਥੇ and. Video like, share, comment ਕਰਕੇ ਦੱਸਿਆ ਕਰੋ ਸਾਡੇ ਬਲੌਗ ਤੁਹਾਨੂੰ ਕਿੱਦਾਂ ਲੱਗਦੇ। ਸਤਿ ਸ਼੍ਰੀ ਅਕਾਲ ਜੀ। ਪੰਦਰਾਂ ਅਗਸਤ ਵਾਲਾ ਦਿਨ ਅੱਜ। ਓਕੇ ਜੀ।